ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਤਰਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਗੱਭਣਾਂ ਤੇ ਇੱਕ ਸੂਈ ਸਵਾਈ ਆ। ਸੂਈ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਭਾਈ ਗੁਰੂ ਰਾਮਦਾਸ ਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਪਾਲੀ ਜੋ, ਪਿੰਡ ਮਪਰਾ ਜੋ, ਤਹਿਸੀਲ ਅਜਨਾਲਾ ਜੋ, ਜ਼ਿਲ੍ਹਾ ਅੰਮ੍ਰਿਤਸਰ ਜੋ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਇਕਿਆਸੀ ਨੌ ਅਠਤਾਲੀ ਅਠਾਰਾਂ ਚਾਰ ਚੌਂਤੀ ਜੋ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਧਰੋਂ ਹੀ ਆ।
ਇਹ ਆ ਪਹਿਲਾਂ ਵੱਛੀ ਸੂਈ ਜੋ, ਆਪਣੇ ਸਮਝਣ ਲਾ ਲਏ ਕੋਈ ਪੰਦਰਾਂ ਲਾ ਲੇ, ਵੀਹ ਲਾ ਲੇ, ਕੋਈ ਮਹੀਨਾ ਗਿਣ ਲੇ।
ਹਾਂਜੀ। ਅੱਛਾ, ਮਗਰ ਇਹਦੇ ਵੱਛੀ।
ਮਗਰ ਵੱਛੀ ਜੋ, ਦੁੱਧ ਲੀਟਰ ਵਾਲਾ ਥੱਲੇ ਨੌ ਕਿਲੋ ਜੀ ਭਾਜੀ, ਲੀਟਰ ਦੁੱਧ ਨੌ।
ਅੱਛਾ,
ਪਹਿਲਾਂ ਵੱਛੀ ਸੂਈ, ਠੰਡੀ ਸੀਲ ਬੜੀ ਚੋਰੀ ਇਦਾਂ ਹੀ। ਆਹ ਵੇਖੋ, ਇਹ ਨਹੀਂ ਗਰਮ ਇਦਾਂ ਹੀ, ਇੰਨੀ ਸੀਲ ਠੰਡੀ ਆ।
ਠੀਕ ਹੈ। ਹਾਂਜੀ, ਠੀਕ ਹੈ।
ਹਾਂਜੀ।
ਦੁੱਧ ਨੌ ਲੀਟਰ ਜਿਹੜਾ ਇਹਦੇ ਕੋਲ ਕਹਿੰਦੇ ਵੀ ਹੈਗਾ ਵਾ।
ਦੁੱਧ ਦਾ ਭਾਈ ਵਾਜੂਗਾ ਦੁੱਧ, ਗਾਹ ਤੁਹਾਡਾ ਮੌਸਮ ਚੰਗਾ ਹੋਣ ਡਿਆ ਵਾ।
ਪਹਿਲਾ ਸੂਆ ਸੂਈ ਆ। ਹੁਣ ਗਾੜੀ ਸਟਾਲੇ ਸਟੂਲੇ ਆ ਜਾਣੇ ਆ।
ਹਾਂਜੀ। ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ ਜੀ।
ਇੱਕ ਮਿੰਟ, ਚਿਹਰਾ ਕਰੇ ਇਹਦਾ ਇੱਧਰ ਨੂੰ ਘੁਮਾ ਦਾ, ਪੂਰੀ ਘੁਮਾ ਦਾ ਇੱਕ ਵਾਰੀ। ਆਹ ਦੇਖ, ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖੇ ਵੀਰ ਜੀ ਇਹਦਾ ਮੁੱਲ?
ਇਹ ਵੱਛੀ ਭਾਈ ਤੁਹਾਨੂੰ ਪਤਾ ਰਾਜੀ ਬਾਜੀ ਗੋਲ ਵੱਛੀ ਆ, ਪਹਿਲਾ ਸੂਆ ਵਾ।
ਹਾਂਜੀ,
ਇਹਦੀ ਪੈਂਤੀ ਹਜ਼ਾਰ ਦੀ ਭਾਈ
ਤੀਹ ਹਜ਼ਾਰ ਚ ਛੋਟ ਕਰੋ, ਕਿੰਨੀ ਕਰਦੇ ਜੀ?
ਕਰਾਉਣਾ ਭਾਈ। ਤੁਹਾਡੇ ਚੈਨਲ ਕਾਫੀ ਟਾਈਮ ਬਾਅਦ ਵੀਡੀਓ ਪਾਉਣੀ ਆ। ਪਹਿਲਾਂ ਆਪਾਂ ਤੁਹਾਡੇ ਬਾਅਦ ਤੁਹਾਡੇ ਪਾਉਂਦੇ ਰਹੇ ਆ ਤੇ ਮਾਲ ਆਪਾਂ ਲੋਕਲ ਵੇਚ ਜਾਂਦਾ ਵਾ, ਲਾਗੇ ਬੰਨੇ ਵੀਰ ਅੱਡਿਆਂ ਲੈ ਜਾਂਦੇ ਮਾਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਸਤਾਈ ਹਜ਼ਾਰ ਦੀ ਦੇ ਦਈਏ?
ਚਲੋ ਜੇ ਤੁਸੀਂ ਕਹਿ ਤਾ ਤਾਂ ਹੁਣ ਛੋੜ ਹੀ ਹੋਣੀ ਜੇ, ਪਰ ਛੋੜ ਹੀ ਹੋਣੀ ਹੈ।
ਠੀਕ ਹੈ ਜੀ, ਠੀਕ ਹੈ।
ਤੁਸੀਂ ਆਪ ਸਿੱਧਾ ਕਹਿ ਤਾ, ਛੋੜ ਹੀ ਹੋਣੀ ਜੇ। ਤੇ ਇਹ ਵੀ ਭਾਈ ਪਹਿਲਣ ਜੋ।
ਤੇ ਅੱਛਾ,
ਹਾਂਜੀ, ਦੋ ਦਸ ਕਿਲੋ ਭਰੀ ਹੋਊ ਰੰਗ ਬਾਅਦ ਜੋ।
ਇਹ ਕਿੰਨੇ ਕੁ ਦਿਨ ਖੜਦੀ ਜੀ?
ਇਹ ਦਿਨ ਦਸ ਬਾਰਾਂ ਖੜਦੀ ਭਾਈ, ਹੈ ਵੀ ਠੰਡੀ ਸੀਲ ਚੋਰੀ।
ਦਸ ਬਾਰਾਂ ਦਿਨ ਖੜਦੀ ਹੈ।
ਹਾਂਜੀ, ਆਹੋ, ਪਹਿਲਾ ਸੂਆ ਸੋਣਾ ਜੋ, ਡੱਬਾ ਰੰਗ ਜੋ, ਝੁੰਗਾ ਸਿੰਘ ਲੱਗਾ ਜੋ।
ਤੇ ਪਹਿਲਾ ਸੂਆ ਇਹਨੇ ਸੂਣਾ। ਇਹ ਵੀ ਸਿੰਗ ਨਹੀਂ ਚਲੋ ਇਹਦੇ ਕਿਸੇ ਨੇ ਦਗਾਏ।
ਹਾਂਜੀ ਹਾਂਜੀ। ਆ ਡਰਦੀ ਭਾਈ ਨਾ ਝੱਬੂ ਕਰਦੀ ਆ ਤੁਹਾਨੂੰ।
ਝੱਬੂ ਤੋਂ ਕਰਦੀਆਂ ਥੋੜੀਆਂ ਝੱਬੂ ਸਾਰੀਆਂ ਨੂੰ ਹੁਣੇ ਪਾਈ ਆ। ਥੱਲੇ ਉਹ ਤਰ੍ਹਾਂ ਚੰਗੀ ਭਰ ਜੂਗੀ। ਢਿੱਲਾ ਢੁੱਲਾ ਹਵਾਨੇ ਦੀ ਕਾਫੀ ਆ।
ਕੱਦ ਭਾਈ ਥੋੜਾ ਛੋਟਾ ਜੋ, ਬਾਕੀ ਹੈ ਰੰਗ ਬਾਜ ਜੋ।
ਬਾਕੀ ਕੱਦ ਮੀਡੀਅਮ ਹੀ ਆ, ਛੋਟੇ ਕੱਦ 'ਚ ਹੀ ਆ, ਜਿਹੜੀ
ਹਾਂਜੀ ਹਾਂਜੀ
ਵੱਡੇ ਕੱਦ ਦੀ ਨਹੀਂ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉੱਡੀ ਗਿਆ।
ਹਾਂਜੀ ਹਾਂਜੀ। ਜੇ ਦਾ ਖੜਦੀ ਭਾਈ,
ਆਹ ਦੇਖ ਸਕਦੇ ਜੀ ਥਾਣੇ ਦੇ ਲਾਗੇ ਤੋਂ, ਤੇ ਚੰਗੀ ਭਰ ਜੂਗੀ ਥੱਲੇ ਜੇ, ਢਿੱਲਾ ਢੱਲਾ ਹਵਾਨੇ ਦੀ ਕਾਫੀ ਆ।
ਚੰਗੀ ਭਾਈ ਬਣ ਜੂਗੀ। ਹਾਂ, ਚੰਗੀ ਭਰ ਜੂਗੀ। ਸੋਹਣੀ ਆ, ਰੰਗ ਬਾਜ ਆ, ਡੱਬੀ ਆ ਰੰਗ ਬਾਜ। ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦੀ ਭਾਈ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ ਕੀ ਕਰਦੀ ਹੈ ਮਾਨਤਾ ਨਾਲ?
ਹਾਂਜੀ, ਵੇਖ ਲਓ ਰੰਗ ਰੰਗ ਬਾਜ ਵਛੀ ਚੰਗੀ ਜੋ, ਝੋਗਾ ਸਿੰਘ ਜੋ।
ਕਰ ਦੋ ਆਪ ਹੀ ਜਾਇਜ਼ ਜੀ।
ਆ ਹੀ ਭਾਈ ਤੁਸੀਂ ਕਰਾ ਲਓ, ਆ ਵੀ ਕਰ ਲਓ ਜੱਸ ਨੂੰ,
ਕਿੰਨੇ ਦੀ ਕਰੀਏ? ਇੱਕੋ ਹੀ ਗੱਲ ਕਰਦੀ ਹੈ ਹਲੇ, ਬਰਾਬਰ ਹੀ ਕਰਦੀ ਹੈ ਦੋਵੇਂ, ਸਤਾਈ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ।
ਇੱਕੋ ਗੱਲ ਕਰਿਓ, ਧੱਕਾ ਨਾ ਕਰਿਓ। ਚਲੋ ਜੇ ਤੁਸੀਂ ਭਾਈ ਕਹਿਤਾ ਨਾ ਤੇ ਸਤਾਈ ਹੋ ਗਈ ਜੋ।
ਹਾਂਜੀ ਠੀਕ ਹੈ ਜੀ।
ਆਹ ਭਾਈ ਆਪਣੇ ਘਰ ਦੀ ਵੈੜ ਜੋ, ਵੱਡੇ ਬ੍ਰਦਰ ਦੀ ਜੋ, ਇਹਨੇ ਤੇਰਾਂ ਕਿਲੋ ਪਹਿਲੇ ਸਵੇਰੇ ਦੁੱਧ ਭਰਿਆ ਜੋ ਤੇ ਅੱਠਾਂ ਮਹੀਨੇ ਤੱਕ ਪਾਸ ਜੋ।
ਅੱਛਾ ਅੱਛਾ ਅੱਛਾ, ਠੀਕ ਹੈ
ਕੱਦ ਵੱਡਾ ਜੇ ਤੁਹਾਨੂੰ ਦੋਵਾਂ ਵੈੜਾਂ ਦਾ, ਤੇ ਬਾਕੀ ਸੀਲ ਠੰਡੀ ਜਾ ਕੋ ਇਦਾਂ ਹੀ। ਤੇ ਦੁੱਧੋਂ ਡਰਾਈ ਕਰਨ ਡਏ ਜੋ, ਅੱਜ ਹੋ ਗਏ ਤੇ ਜ਼ਿਆਦਾ ਚੋਈ ਨਾ, ਥਾਂ ਥੁਣਾ ਵੀ ਵੇਖ ਲਓ ਵੀ ਚੌਵੇਂ ਚੱਲਦੇ ਜਾ ਲੋ।
ਠੀਕ ਹੈ। ਹੁਣ ਦੁੱਧੋਂ ਛੱਡਣ ਹੀ ਦੇ, ਤਿੰਨ ਦਿਨ ਹੋ ਗਏ ਉਤਰਾ ਕਹਿੰਦੇ ਚੋਈ ਨੂੰ ਹੁਣ।
ਹਾਂਜੀ ਹਾਂਜੀ, ਵੇਖ ਲਓ। ਬਾਕੀ ਆਪਾਂ ਥਣ ਪਾਸ ਕਰਾਉਂਦੀ ਜੋ, ਠੀਕ ਜੋ।
ਆਹ ਦੇਖ ਸਕਦੇ ਜੀ, ਥਣ ਥਣ ਜੇ ਵਧੀਆ ਪਾਸ ਕਰਾਉਂਦੀ ਆ।
ਆ ਵੇਖ ਲਓ।
ਆਹ ਦੇਖ ਸਕਦੇ ਚਾਰੇ ਥਣਾਂ 'ਚ ਇੱਕੋ ਜਿਹਾ ਜਿਹੜਾ ਆਇਆ ਵਾ।
ਹਾਂਜੀ,
ਦੋ ਮਹੀਨੇ ਖੜਦੀ ਆ ਹਲੇ। ਤੋਰੋ ਹੁਣ।
ਨਹੀਂ ਭਾਈ ਮਹੀਨਾ ਗਏ, ਅੱਠਾਂ ਤੱਕ ਪਾਸ ਆ ਗਏ।
ਆਹੋ ਸੱਚ ਮਹੀਨਾ। ਅੱਛਾ, ਅੱਠਾਂ ਦੀ ਚੈੱਕ ਪਾਸ ਆ।
ਜਿਹੜਾ ਮਰਜੀ ਵੀਰ ਭਰਾ ਆਪਣੇ ਘਰ ਕਰਾ ਲਏ, ਸਾਡੇ ਘਰ ਕਰਾ ਲਏ। ਕੱਦ ਕਾਠ ਫੁੱਲ ਜੇ, ਤੇਰਾਂ ਕਿਲੋ ਸਟਾਰਟਿੰਗ ਪਹਿਲੇ ਸੂਏ ਭਰਿਆ ਜੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹੋ, ਤੁਹਾਨੂੰ ਪਤਾ ਕੱਦ ਕਾਠ ਵਾਲੀ ਅੱਜ ਪੰਦਰਾਂ ਸੋਲਾਂ ਕਿਲੋ ਜਾਊਗੀ।
ਥੋੜਾ ਭੁਲੇਖਾ ਲੱਗ ਗਿਆ ਸਾਨੂੰ।
ਮੌਸਮ ਤੁਹਾਨੂੰ ਪਤਾ ਗਾਂ ਚੰਗਾ ਪੱਠਿਆਂ ਪੁੱਠਿਆਂ ਦਾ ਚੱਲਿਆ ਦਾ।
ਠੀਕ ਹੈ ਜੀ। ਹਾਂਜੀ
ਹਾਂਜੀ, ਬਾਕੀ ਜਿੱਥੇ ਮਰਜੀ ਭਾਈ ਬਹਿ ਜਾਓ, ਭਾਵੇਂ ਇੱਥੇ ਬਹਿ ਜਾਓ ਕੋ, ਇਹ ਨਹੀਂ ਚੱਕਰ, ਇੱਥੇ ਬਹਿ ਜਾਓ, ਜਿੱਦਾਂ ਮਰਜੀ ਬਹਿ ਜਾਓ।
ਠੀਕ ਹੈ। ਉਸ ਤਰ੍ਹਾਂ ਠੰਡੀ ਸੀਲ ਆ। ਇਹ ਆ ਵੀ ਝੱਬੂ ਝੁੱਬੂ ਨਹੀਂ ਪਾਇਆ ਇਹਨੂੰ, ਇਹ ਝੱਬੂ ਪਾਇਆ ਹੁੰਦਾ ਤੇ ਹੋਰ ਚਲੋ ਥੋੜੀ ਵਧੀਆ ਲੱਗਣੀ ਸੀ।
ਹਾਂਜੀ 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 ਹਾਂਜੀ। ਪਹਿਲਾਂ ਭਾਈ ਮੈਂ ਸਲਾਹ ਨਹੀਂ ਬ੍ਰਦਰ ਕਹਿੰਦਾ ਦੇ ਦਿੰਦੇ ਆ।
ਉਸ ਤਰ੍ਹਾਂ ਇਹ ਆ ਵੀ ਚਲੋ ਭਾਰੇ ਪੱਲੇ ਦੀ ਆ, ਤਰ੍ਹਾਂ ਭਾਰੀ ਆ ਉਹਨਾਂ ਦੋਵਾਂ ਨਾਲ। ਤੇ ਮੁੱਲ ਫਿਰ ਇਹਦਾ ਵੀਰ ਜੀ?
ਇਹ ਇਹ ਭਾਈ ਤਿਆਰ ਹੋਵੇ, ਤੁਹਾਨੂੰ ਪਤਾ ਕਿ ਪੰਦਰਾਂ ਸੋਲਾਂ ਕਿਲੋ ਨੇ ਅੱਜ ਪੰਤਾਲੀ ਪੰਜਾਹ ਦੀ ਆਉਣ ਡਈ ਆ, ਹੁਣ ਪੈਂਤੀ ਦੇ ਦਈਏ ਕੱਚੀ ਹਿਸਾਬ ਨਾਲ, ਮਹੀਨਾ ਹੀ ਸਾਂਭ ਆ,
ਹਾਂਜੀ, ਜਾਨ ਦਾ ਇੱਕੋ ਹਿਸਾਬ ਨਾਲ ਹੀ ਤਿੰਨੇ ਹੀ ਸਤਾਈ ਸਤਾਈ ਦੇ ਹਿਸਾਬ ਨਾਲ ਤਿੰਨੇ ਜੇ ਕੋਈ ਇਕੱਠੀਆਂ ਲੈ ਜਾਏ ਹੋਰ ਕਰ ਦਈਏ ਮਨ।
ਧੱਕਾ ਨਾ ਭਾਈ ਹੋ ਜੇ। ਚਲੋ ਜੇ ਤੁਸੀਂ ਕਹਿ ਤਾ ਤੇ ਜੇ ਭਾਈ ਤਿੰਨੇ ਇਕੱਠੀਆਂ ਲੈ ਜੇ ਨਾ, ਦੋ ਦੋ ਹਜ਼ਾਰ ਰੁਪਏ ਸਾਰੇ ਛੋੜ, ਮਤਲਬ ਪਝੱਤਰ ਹਜ਼ਾਰ ਦਾ ਤਿੰਨੇ ਸੈੱਟ ਦਾ ਸੈੱਟ ਹੀ।
ਹਾਂਜੀ। ਅੱਛਾ,
ਬਲੈਰੋ ਗੱਡੀ ਵੀਰ ਭਾ ਆਪਾਂ ਵੇਚਣਾ ਖੜੇ ਕੋਈ, ਭਾਵੇਂ ਘਰ ਲਾ ਖੜੇ, ਪੰਜੀ ਪੰਜੀ ਦੇ ਭਾਅ ਨਾਲ ਛੋੜ ਹੀ ਉਹ ਭਾਜੀ ਸੌ ਸੌ ਰੁਪਈਆ, ਨਿੱਕੇ ਨਿੱਕੇ ਭਾਅ ਪਾਏ ਜੋ, ਪਹਿਲੇ ਪਹਿਲੇ ਫੋਨ ਤੇ ਜਾਣੀ ਆ ਜੋ।
ਪ- ਪੰਜੀ ਪੰਜੀ ਦੇ ਹਿਸਾਬ ਨਾਲ। ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ ਆਹੋ, ਆਪਣੇ ਸੱਲੀ ਕਰਕੇ ਭਾਈ ਖੜੇ ਆਹ।
ਤੇ ਬਾਕੀ ਚਲੋ ਇੱਥੇ ਆਪਣੀ ਤਸੱਲੀ ਕਰਕੇ।
ਸੂਈ ਜੋ ਦੋ ਟਾਈਮ ਚ ਵਾਲੇ ਆਹ ਗੱਬਣਾ ਧਾਰਾਂ ਜਾਣੀਆਂ ਜੋ।
ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਜੇ ਕੱਲੀ ਕੱਲੀ ਭਾਈ ਖੜੇ, ਮੈਂ ਸਤਾਈ ਸਤਾਈ ਦੇ ਭਾਅ ਦੀ ਜੋ।
ਤੇ ਆਪਣੀਆਂ ਪਾਸ ਕਰਕੇ ਤੇ ਵੇਚ ਚੱਕ ਕੇ ਖੜ। ਠੀਕ ਹੈ ਜੀ।
ਹਾਂਜੀ।